ਥਾਣਾ ਸਾਈਬਰ क्राइम ਬਠਿੰਡਾ ਵਿਖੇ ਕੁਝ ਦਿਨ ਪਹਿਲਾਂ ਇੱਕ ਡਿਜੀਟਲ ਅਰੇਸਟ ਦੇ ਨਾਮ ਪਰ 24 ਲੱਖ ਰੁਪਏ ਦੀ ਧੋਖਾਧੜੀ ਹੋਣ ਸੰਬੰਧੀ ਕੰਪਲੇਂਟ ਮਸੂਲ ਹੋਈ ਸੀ ਜੋ ਇਹ ਕੰਪਲੇਂਟ ਹੈ ਕਿ ਇਹ ਇੱਕ ਭਾਰਤੀ ਰੇਲਵੇ ਦਾ ਕਰਮਚਾਰੀ ਹੈ ਉਹਦੇ ਵੱਲੋਂ ਦਿੱਤੀ ਗਈ ਸੀ ਜਿਨੇ ਆਪਣੀ ਕੰਪਲੇਂਟ ਵਿੱਚ ਦੱਸਿਆ ਸੀ ਕਿ ਕੁਝ ਨਾਮਲੂ ਵਿਅਕਤੀਆਂ ਵੱਲੋਂ ਵੱਖ-ਵੱਖ ਲਾ ਇਨਫੋਰਸਮੈਂਟ ਏਜੰਸੀਆਂ ਦਾ ਖੁਦ ਨੂੰ ਨੁਮਾਇੰਦਾ ਦੱਸ ਕੇ ਉਹਨੂੰ ਵੀਡੀਓ ਕਾਲਸ WhatsApp ਵੀਡੀਓ ਕਾਲਸ WhatsApp ਕਾਲਸ ਸਹਧਾਰਨਪਾਲਾਂ ਕਰਕੇ ਡਰਾ ਕੇ ਵੱਖ-ਵੱਖ ਕਿਸਾਨਾਂ ਚ ਸ਼ਮੂਲੀਅਤ ਹੋਣ ਸੰਬੰਧੀ ਧਰਾ ਕੇ ਉਸ ਪਾਸੋਂ ਕਰੀਬ 24 ਲੱਖ ਰੁਪਏ ਜਿਹੜੇ ਉਹ ਹਾਸਲ ਕਰ ਲਿਆ ਤੇ ਜਿਹਦੇ ਮਤੇ ਨਜ਼ਰ ਅਸੀਂ ਥਾਣਾ ਸਾਈਬਰ ਕ੍ਰਾਈਮ ਪਟੰਡਾ ਵਿਖੇ ਚੀਟਿੰਗ ਅਤੇ ਫੋਰਜਰੀ ਦੀਆਂ ਵੱਖ-ਵੱਖ ਧਾਰਾਵਾਂ ਹੇਠ ਜਿਹੜਾ ਹੈਗਾ ਮਕਦਮਾ ਨੰਬਰ 29 ਮਿਤੀ 27/12/25 ਦਰਜ ਰਜਿਸਟਰ ਕੀਤਾ ਜਿਸ ਦੀ ਤਤਕਸ਼ ਥਾਣਾ ਸਾਈਬਰ ਕ੍ਰਾਈਮ ਦੀ ਟੀਮ ਵੱਲੋਂ ਟੈਕਨੀਕਲ ਗਰਾਉਂਡਸ ਦੇ ਵਿਹਫਤੇ ਕੀਤੀ ਜਾ ਰਹੀ ਹੈ ਜੋ ਜਲਦੀ ਹੀ ਅਸੀਂ ਜਿਹੜਾ ਹੈਗਾ ਦੋਸ਼ੀਆਂ ਨੂੰ ਟਰੇਸ ਕਰਕੇ ਉਹਨਾਂ ਨੂੰ ਅਰੈਸਟ ਕਰਾਂਗੇ ਮਾਲਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਜੀ ਦੀ ਯੋਗ ਅਗਵਾਈ ਹੇਠ ਖਾਣਾ ਸਾਈਬਰ ਕ੍ਰਾਈਮ ਬਠਿੰਡਾ ਦੀ ਟੀਮ ਹੈ ਜਿਹੜੀ ਉਹ ਸਾਈਬਰ ਕ੍ਰਾਈਮ ਨਾਲ ਨਜਿੱਠਣ ਲਈ ਵਚਨਬੱਧ ਹੈ ਇਸ ਤੋਂ ਇਲਾਵਾ ਤੁਹਾਨੂੰ ਡਿਜੀਟਲ ਅਸਬਾਰੇ ਥੋੜੀ ਸੰਖੇਪ ਜਾਣਕਾਰੀ ਦੇਣਾ ਚਾਹਾਂਗੇ ਕਿ ਕੋਈ ਵੀ ਵਿਅਕਤੀ ਨਾਮਲੂਮ ਵਿਅਕਤੀ ਜੇਕਰ ਤੁਹਾਨੂੰ ਕੋਈ ਵਟਸਐਪ ਤੇ ਜਾਂ ਟੈਕਸਟ ਮੈਸੇਜ ਜਾਂ ਫੋਨ ਕਾਲ ਕਰਕੇ ਖੁਦ ਨੂੰ ਲਾ ਇਨਫੋਰਸਮੈਂਟ ਏਜੰਸੀ ਦਾ ਕੋਈ ਮੈਂਬਰ ਦੱਸ ਕੇ ਤੁਹਾਡੀ ਕੋਈ ਨਿੱਜੀ ਜਾਂ ਕੋਈ ਵਿੱਤੀ ਜਾਣਕਾਰੀ ਹਾਸਲ ਕਰਨਾ ਚਾਹੁੰਦਾ ਹੈ ਤਾਂ ਉਹਨੂੰ ਅਜਿਹੀ ਜਾਣਕਾਰੀ ਨਹੀਂ ਦੇਣੀ ਜੇਕਰ ਕਿਸੇ ਲਾ ਇਨਫੋਰਸਮੈਂਟ ਏਜੰਸੀ ਨੂੰ ਤੁਹਾਡੀ ਕੋਈ ਜ਼ਰੂਰਤ ਹੈ ਤਾਂ ਉਹ ਤੁਹਾਨੂੰ ਆਪਣੇ ਦਫ਼ਤਰ ਜਾਂ ਸਬੰਧਤ ਥਾਣਾ ਬੁਲਾ ਕੇ ਆਪਸਾਂ ਜਿਹੜੀ ਹੈਗੀ ਆ ਪੁੱਛਗਿੱਛ ਕਰੇਗੀ ਆਨਲਾਈਨ ਜਾਂ ਡਿਜੀਟਲੀ ਅਰੈਸਟ ਹੋਣ ਦੀ ਕੋਈ ਵੀ ਜਿਹੜਾ ਪ੍ਰਬਧਾਨ ਉਹ ਭਾਰਤੀ ਸੰਵਿਧਾਨ ਵਿੱਚ ਮੌਜੂਦ ਨਹੀਂ ਹੈ ਜੈਹਾਂ ਥਾਣਾ ਸਾਈਬਰ ਕ੍ਰਾਈਮ ਬਠਿੰਡਾ ਵਿਖੇ ਕੁਝ ਦਿਨ ਪਹਿਲਾਂ ਇੱਕ ਡਿਜੀਟਲ ਅਰੈਸਟ ਦੇ ਨਾਮ ਪਰ 24 ਲੱਖ ਰੁਪਏ ਦੀ ਧੋਖਾਧੜੀ ਹੋਣ ਸੰਬੰਧੀ ਕੰਪਲੇਨਟ ਮਸੂਲ ਹੋਈ ਸੀ ਇੱਕ ਕੰਪਲੇਂਟ ਹੈ ਕਿ ਇਹ ਇੱਕ ਭਾਰਤੀ ਰੇਲਵੇ ਦਾ ਕਰਮਚਾਰੀ ਹੈ ਉਹਦੇ ਵੱਲੋਂ ਦਿੱਤੀ ਗਈ ਸੀ ਜਿਨੇ ਆਪਣੀ ਕੰਪਲੇਂਟ ਵਿੱਚ ਦੱਸਿਆ ਸੀ ਕਿ ਕੁਝ ਨਾਮਲੂ ਵਿਅਕਤੀਆਂ ਵੱਲੋਂ ਵੱਖ-ਵੱਖ ਲਾ ਇਨਫੋਰਸਮੈਂਟ ਏਜੰਸੀਆਂ ਦਾ ਖੁਦ ਨੂੰ ਨੁਮਾਇੰਦਾ ਦੱਸ ਕੇ ਉਹਨੂੰ ਵੀਡੀਓ ਕਾਲਸ WhatsApp ਵੀਡੀਓ ਕਾਲਸ WhatsApp ਕਾਲਸ ਸਿਧਾਰਨ ਕੋਲਾ ਕਰਕੇ ਡਰਾ ਕੇ ਵੱਖ-ਵੱਖ ਕਿਸਾਂਚ ਸ਼ਮੂਲੀਅਤ ਹੋਣ ਸੰਬੰਧੀ ਡਰਾ ਕੇ ਉਸ ਪਾਸੋਂ ਕਰੀਬ 24 ਲੱਖ ਰੁਪਏ ਜਿਹੜੇ ਉਹ ਹਾਸਲ ਕਰ ਲਿਆ ਤੇ ਜਿਹਦੇ ਮਤੇ ਨਜ਼ਰ ਅਸੀਂ ਥਾਣਾ ਸਾਈਬਰ ਕ੍ਰਾਈਮ ਬਠਿੰਡਾ ਵਿਖੇ ਚੀਟਿੰਗ ਅਤੇ ਫਰਜਰੀ ਦੀਆਂ ਵੱਖ-ਵੱਖ ਧਾਰਾਵਾਂ ਹੇਠ ਜਿਹੜਾ ਹੈਗਾ ਮਕਦਮਾ ਨੰਬਰ 29 ਮਿਤੀ 27/12/25 ਦਰਜ ਰਜਿਸਟਰ ਕੀਤਾ ਜਿਸ ਦੀ ਤਤਕਸ਼ ਥਾਣਾ ਸਾਈਬਰ ਕ੍ਰਾਈਮ ਦੀ ਟੀਮ ਵੱਲੋਂ ਟੈਕਨੀਕਲ ਗਰਾਉਂਡਸ ਦੇ ਬਿਹਾਫ ਤੇ ਕੀਤੀ ਜਾ ਰਹੀ ਹੈ ਜੋ ਜਲਦ ਹੀ ਅਸੀਂ ਜਿਹੜਾ ਹੈਗਾ ਦੋਸ਼ੀਆਂ ਨੂੰ ਟਰੇਸ ਕਰਕੇ ਉਹਨਾਂ ਨੂੰ ਅਰੈਸਟ ਕਰਾਂਗੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਜੀ ਦੀ ਯੋਗ ਅਗਵਾਈ ਹੇਠ ਥਾਣਾ ਸਾਈਬਰ ਕ੍ਰਾਈਮ ਬਟਿੰਡਾ ਦੀ ਟੀਮ ਹੈ ਜਿਹੜੀ ਉਹ ਸਾਈਬਰ ਕਰਾਇਮ ਨਾਲ ਨਜਿੱਠਣ ਲਈ ਵਚਨਬੱਧ ਹੈ ਇਸ ਤੋਂ ਇਲਾਵਾ ਤੁਹਾਨੂੰ ਡਿਜੀਟਲ ਅਰੇਸਟ ਬਾਰੇ ਥੋੜੀ ਸੰਖੇਪ ਜਾਣਕਾਰੀ ਦੇਣਾ ਚਾਹਾਂਗੇ ਕਿ ਕੋਈ ਵੀ ਵਿਅਕਤੀ ਨਾਮ ਲੂਨ ਵਿਅਕਤੀ ਜੇਕਰ ਤੁਹਾਨੂੰ ਕੋਈ ਵਟਸਐਪ ਤੇ ਜਾਂ ਟੈਕਸਟ ਮੈਸੇਜ ਜਾਂ ਫੋਨ ਕਾਲ ਕਰਕੇ ਖੁਦ ਨੂੰ ਲਾ ਇਨਫੋਰਸਮੈਂਟ ਏਜੰਸੀ ਦਾ ਕੋਈ ਮੈਂਬਰ ਦੱਸ ਕੇ ਤੁਹਾਡੀ ਕੋਈ ਨਿੱਜੀ ਜਾਂ ਕੋਈ ਵਿੱਤੀ ਜਾਣਕਾਰੀ ਹਾਸਲ ਕਰਨਾ ਚਾਹੁੰਦਾ ਹੈ ਤਾਂ ਉਹਨੂੰ ਅਜਿਹੀ ਜਾਣਕਾਰੀ ਨਹੀਂ ਦੇਣੀ ਜੇਕਰ ਕਿਸੇ ਲਾ ਇਨਫੋਰਸਮੈਂਟ ਏਜੰਸੀ ਨੂੰ ਤੁਹਾਡੀ ਕੋਈ ਜ਼ਰੂਰਤ ਹੈ ਤਾਂ ਉਹ ਤੁਹਾਨੂੰ ਆਪਣੇ ਦਫ਼ਤਰ ਜਾਂ ਸਬੰਧਤ ਥਾਣਾ ਬੁਲਾ ਕੇ ਆਪਸੋਂ ਜਿਹੜੀ ਹੈਗੀ ਆ ਪੁੱਛਗਿੱਛ ਕਰੇਗੀ ਆਨਲਾਈਨ ਜਾਂ ਡਿਜੀਟਲੀ ਅਰੈਸਟ ਹੋਣ ਦੀ ਕੋਈ ਵੀ ਜਿਹੜਾ ਪ੍ਰਬਧਾਨ ਉਹ ਭਾਰਤੀ ਸੰਵਿਧਾਨ ਵਿੱਚ ਮੌਜੂਦ ਨਹੀਂ ਹੈ ਜੈਹਨ ਥਾਣਾ ਸਾਈਬਰ ਕਰਾਇਮ ਬਠਿੰਡਾ ਵਿਖੇ ਕੁਝ ਦਿਨ ਪਹਿਲਾਂ ਇੱਕ ਡਿਜੀਟਲ ਅਰੈਸਟ ਦੇ ਨਾਮ ਪਰ 24 ਲੱਖ ਰੁਪਏ ਦੀ ਧੋਖਾਧੜੀ ਹੋਣ ਸੰਬੰਧੀ ਕੰਪਲੇਂਟ ਮਸਹੂਲ ਹੋਈ ਸੀ ਜੋ ਇਹ ਕੰਪਲੇਂਟ ਹੈਗੀ ਆ ਇੱਕ ਭਾਰਤੀ ਰੇਲਵੇ ਦਾ ਕਰਮਚਾਰੀ ਹੈ ਉਹਦੇ ਵੱਲੋਂ ਦਿੱਤੀ ਗਈ ਸੀ ਜਿਨੇ ਆਪਣੀ ਕੰਪਲੇਂਟ ਵਿੱਚ ਦੱਸਿਆ ਸੀ ਕਿ ਕੁਝ ਨਾਮ ਲੂਮ ਵਿਅਕਤੀਆਂ ਵੱਲੋਂ ਵਕ ਵਕ ਲਾ ਇਨਫੋਰਸਮੈਂਟ ਏਜੰਸੀਆਂ ਦਾ ਖੁਦ ਨੂੰ ਨੁਮਾਇੰਦਾ ਦੱਸ ਕੇ ਉਹਨੂੰ ਵੀਡੀਓ ਕਾਲਸ WhatsApp ਵੀਡੀਓ ਕਾਲਸ WhatsApp ਕਾਲਸ ਦੇ ਸਦਾਰਨ ਪੋਲਾਂ ਕਰਕੇ ਡਰਾ ਕੇ ਵਕ ਵਕ ਕੇਸਾਂ ਚ ਸ਼ਮੂਲੀਅਤ ਹੋਣ ਸੰਬੰਧੀ ਡਰਾ ਕੇ ਉਸ ਪਾਸੋਂ ਕਰੀਬ 24 ਲੱਖ ਰੁਪਏ ਜਿਹੜੇ ਉਹ ਹਾਸਲ ਕਰ ਲਿਆ ਤੇ ਜਿਹਦੇ ਮਤੇ ਨਜ਼ਰ ਅਸੀਂ ਥਾਣਾ ਸਾਈਬਰ ਕ੍ਰਾਈਮ ਪਟੰਡਾ ਵਿਖੇ ਚੀਟਿੰਗ ਅਤੇ ਫੋਰਜਰੀ ਦੀਆਂ ਵਕ ਵਕ ਧਾਰਾਵਾਂ ਹੇਠ ਜਿਹੜਾ ਹੈਗਾ ਮੁਕੱਦਮਾ ਨੰਬਰ 29 ਮਿਤੀ 27/12/25 ਦਰਜ ਰਜਿਸਟਰ ਕੀਤਾ ਜਿਸ ਦੀ ਤਤਕਸ਼ ਥਾਣਾ ਸਾਈਬਰ ਕ੍ਰਾਈਮ ਦੀ ਟੀਮ ਵੱਲੋਂ ਟੈਕਨੀਕਲ ਗਰਾਉਂਡਸ ਦੇ ਵਿਹਾਰੇ ਕੀਤੀ ਜਾ ਰਹੀ ਹੈ ਜੋ ਜਲਦੀ ਹੀ ਅਸੀਂ ਜਿਹੜਾ ਹੈਗਾ ਦੋਸ਼ੀਆਂ ਨੂੰ ਟ੍ਰੇਸ ਕਰਕੇ ਉਹਨਾਂ ਨੂੰ ਅਰੈਸਟ ਕਰਾਂਗੇ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਜੀ ਦੀ ਯੋਗ ਅਗਵਾਈ ਹੇਠ ਥਾਣਾ ਸਾਈਬਰ ਕ੍ਰਾਈਮ ਬਠਿੰਡਾ ਦੀ ਟੀਮ ਹੈ ਜਿਹੜੀ ਉਹ ਸਾਈਬਰ ਕ੍ਰਾਈਮ ਨਾਲ ਨਜਿੱਠਣ ਲਈ ਵਚਨਬੱਧ ਹੈ ਇਸ ਤੋਂ ਇਲਾਵਾ ਤੁਹਾਨੂੰ ਡਿਜੀਟਲ ਅਰੇਸਟ ਬਾਰੇ ਥੋੜੀ ਸੰਖੇਪ ਜਾਣਕਾਰੀ ਦੇਣਾ ਚਾਹਾਂਗੇ ਕਿ ਕੋਈ ਵੀ ਵਿਅਕਤੀ ਨਾਮ ਨੂੰ ਵਿਅਕਤੀ ਜੇਕਰ ਤੁਹਾਨੂੰ ਕੋਈ ਵਟਸਐਪ ਤੇ ਜਾਂ ਟੈਕਸਟ ਮੈਸੇਜ ਜਾਂ ਫੋਨ ਕਾਲ ਕਰਕੇ ਖੁਦ ਨੂੰ ਲਾ ਇਨਫੋਰਸਮੈਂਟ ਏਜੰਸੀ ਦਾ ਕੋਈ ਮੈਂਬਰ ਦੱਸ ਕੇ ਤੁਹਾਡੀ ਕੋਈ ਨਿੱਜੀ ਜਾਂ ਕੋਈ ਵਿੱਤੀ ਜਾਣਕਾਰੀ ਹਾਸਲ ਕਰਨਾ ਚਾਹੁੰਦਾ ਹੈ ਤਾਂ ਉਹਨੂੰ ਅਜਿਹੀ ਜਾਣਕਾਰੀ ਨਹੀਂ ਦੇਣੀ ਜੇਕਰ ਕਿਸੇ ਲਾ ਇਨਫੋਰਸਮੈਂਟ ਏਜੰਸੀ ਨੂੰ ਤੁਹਾਡੀ ਕੋਈ ਜ਼ਰੂਰਤ ਹੈ ਤਾਂ ਉਹ ਤੁਹਾਨੂੰ ਆਪਣੇ ਦਫ਼ਤਰ ਜਾਂ ਸਬੰਧਤ ਥਾਣਾ ਬੁਲਾ ਕੇ ਆਪਸਾਂ ਜਿਹੜੀ ਹੈਗੀ ਆ ਪੁੱਛਗਿੱਛ ਕਰੇਗੀ ਆਨਲਾਈਨ ਜਾਂ ਡਿਜੀਟਲੀ ਅਰੈਸਟ ਹੋਣ ਦੀ ਕੋਈ ਵੀ ਜਿਹੜਾ ਪ੍ਰਬਧਾਨ ਉਹ ਭਾਰਤੀ ਸੰਵਿਧਾਨ ਵਿੱਚ ਮੌਜੂਦ ਨਹੀਂ ਹੈ ਜੈ ਫਟਾਣਾ ਸਾਈਬਰ क्राइम ਬਠਿੰਡਾ ਵਿਖੇ ਕੁਝ ਦਿਨ ਪਹਿਲਾਂ ਇੱਕ ਡਿਜੀਟਲ ਅਰੇਸਟ ਦੇ ਨਾਮ ਪਰ 24 ਲੱਖ ਰੁਪਏ ਦੀ ਧੋਖਾਧੜੀ ਹੌਂਸਬੰਦੀ ਕੰਪਲੇਂਟ ਮਸੂਲ ਹੋਈ ਸੀ ਜੋ ਇਹ ਕੰਪਲੇਂਟ ਹੈ ਕਿ ਇਹ ਇੱਕ ਭਾਰਤੀ ਰੇਲਵੇ ਦਾ ਕਰਮਚਾਰੀ ਹੈ ਉਹਦੇ ਵੱਲੋਂ ਦਿੱਤੀ ਗਈ ਸੀ ਜਿਨੇ ਆਪਣੀ ਕੰਪਲੇਂਟ ਵਿੱਚ ਦੱਸਿਆ ਸੀ ਕਿ ਕੁਝ ਨਾਮਲੂ ਵਿਅਕਤੀਆਂ ਵੱਲੋਂ ਵੱਖ-ਵੱਖ ਲਾ ਇਨਫੋਰਸਮੈਂਟ ਏਜੰਸੀਆਂ ਦਾ ਖੁਦ ਨੂੰ ਨੁਮਾਇੰਦਾ ਦੱਸ ਕੇ ਉਹਨੂੰ ਵੀਡੀਓ ਕਾਲਸ WhatsApp ਵੀਡੀਓ ਕਾਲਸ WhatsApp ਕਾਲਸ ਸੇ ਸਦਾਰਨ ਪੋਲਾਂ ਕਰਕੇ ਡਰਾ ਕੇ ਵੱਖ-ਵੱਖ ਕਿਸਾਨਾਂ ਚ ਸ਼ਮੂਲੀਅਤ ਹੋਣ ਸੰਬੰਧੀ ਧਰਾ ਕੇ ਉਸ ਪਾਸੋਂ ਅਕਰੀਬ 24 ਲੱਖ ਰੁਪਏ ਜਿਹੜੇ ਉਹ ਹਾਸਲ ਕਰ ਲਿਆ ਤੇ ਜਿਹਦੇ ਮੱਦੇਨਜ਼ਰ ਅਸੀਂ ਥਾਣਾ ਸਾਈਬਰ ਕ੍ਰਾਈਮ ਪਠੰਡਾ ਵਿਖੇ ਚੀਟਿੰਗ ਅਤੇ 43 ਦੀਆਂ ਵੱਖ-ਵੱਖ ਧਾਰਾਵਾਂ ਹੇਠ ਜਿਹੜਾ ਹੈਗਾ ਮੁਕੱਦਮਾ ਨੰਬਰ 29 ਮਿਤੀ 27/12/25 ਦਰਜ ਰਜਿਸਟਰ ਕੀਤਾ ਜਿਸ ਦੀ ਤਤਕਸ਼ ਥਾਣਾ ਸਾਈਬਰ ਕ੍ਰਾਈਮ ਦੀ ਟੀਮ ਵੱਲੋਂ ਟੈਕਨੀਕਲ ਗਰਾਉਂਡਸ ਤੇ ਵਿਹਫਤੇ ਕੀਤੀ ਜਾ ਰਹੀ ਹੈ ਜੋ ਜਲਦੀ ਹੀ ਅਸੀਂ ਜਿਹੜਾ ਹੈਗਾ ਦੋਸ਼ੀਆਂ ਨੂੰ ਟ੍ਰੇਸ ਕਰਕੇ ਉਹਨਾਂ ਨੂੰ ਅਰੈਸਟ ਕਰਾਂਗੇ ਮਾਲੀਓ ਕੋ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਜੀ ਦੀ ਯੋਗ ਅਗਵਾਈ ਹੇਠ ਖਾਣਾ ਸਾਈਬਰ ਕ੍ਰਾਈਮ ਬਠਿੰਡਾ ਦੀ ਟੀਮ ਹੈ ਜਿਹੜੀ ਉਹ ਸਾਈਬਰ ਕ੍ਰਾਈਮ ਨਾਲ ਨਜਿੱਠਣ ਲਈ ਵਚਨਬੱਧ ਹੈ ਇਸ ਤੋਂ ਇਲਾਵਾ ਤੁਹਾਨੂੰ ਡਿਜੀਟਲ ਅਰੇਸਟ ਬਾਰੇ ਥੋੜੀ ਸੰਖੇਪ ਜਾਣਕਾਰੀ ਦੇਣਾ ਚਾਹਾਂਗੇ ਕਿ ਕੋਈ ਵੀ ਵਿਅਕਤੀ ਨਾਮ ਨੂੰ ਵਿਅਕਤੀ ਜੇਕਰ ਤੁਹਾਨੂੰ ਕੋਈ ਵਟਸਐਪ ਤੇ ਜਾਂ ਟੈਕਸਟ ਮੈਸੇਜ ਜਾਂ ਫੋਨ ਕਾਲ ਕਰਕੇ ਖੁਦ ਨੂੰ ਲਾ ਇਨਫੋਰਸਮੈਂਟ ਏਜੰਸੀ ਦਾ ਕੋਈ ਮੈਂਬਰ ਦੱਸ ਕੇ ਤੁਹਾਡੀ ਕੋਈ ਨਿੱਜੀ ਜਾਂ ਕੋਈ ਵਿੱਤੀ ਜਾਣਕਾਰੀ ਹਾਸਲ ਕਰਨਾ ਚਾਹੁੰਦਾ ਹੈ ਤਾਂ ਉਹਨੂੰ ਅਜਿਹੀ ਜਾਣਕਾਰੀ ਨਹੀਂ ਦੇਣੀ ਜੇਕਰ ਕਿਸੇ ਲਾ ਇਨਫੋਰਸਮੈਂਟ ਏਜੰਸੀ ਨੂੰ ਤੁਹਾਡੀ ਕੋਈ ਜ਼ਰੂਰਤ ਹੈ ਤਾਂ ਉਹ ਤੁਹਾਨੂੰ ਆਪਣੇ ਦਫ਼ਤਰ ਜਾਂ ਸਬੰਧਤ ਥਾਣਾ ਬੁਲਾ ਕੇ ਆਪਸਾਂ ਜਿਹੜੀ ਹੈਗੀ ਆ ਪੁੱਛਗਿੱਛ ਕਰੇਗੀ ਆਨਲਾਈਨ ਜਾਂ ਡਿਜੀਟਲੀ ਅਰੈਸਟ ਹੋਣ ਦੀ ਕੋਈ ਵੀ ਜਿਹੜਾ ਪ੍ਰਬਧਾਨ ਉਹ ਭਾਰਤੀ ਸੰਵਿਧਾਨ ਵਿੱਚ ਮੌਜੂਦ ਨਹੀਂ ਹੈ ਜੈਹਾਂ ਥਾਣਾ ਸਾਈਬਰ ਕ੍ਰਾਈਮ ਬਠਿੰਡਾ ਵਿਖੇ ਕੁਝ ਦਿਨ ਪਹਿਲਾਂ ਇੱਕ ਡਿਜੀਟਲ ਅਰੈਸਟ ਦੇ ਨਾਮ ਪਰ 24 ਲੱਖ ਰੁਪਏ ਦੀ ਧੋਖਾਧੜੀ ਹੋਣ ਸੰਬੰਧੀ ਕੰਪਲੇਨਟ ਮਸੂਲ ਹੋਈ ਸੀ ਇੱਕ ਕੰਪਲੇਂਟ ਹੈ ਕਿ ਇਹ ਇੱਕ ਭਾਰਤੀ ਰੇਲਵੇ ਦਾ ਕਰਮਚਾਰੀ ਹੈ ਉਹਦੇ ਵੱਲੋਂ ਦਿੱਤੀ ਗਈ ਸੀ ਜਿਨੇ ਆਪਣੀ ਕੰਪਲੇਂਟ ਵਿੱਚ ਦੱਸਿਆ ਸੀ ਕਿ ਕੁਝ ਨਾਮਲੂ ਵਿਅਕਤੀਆਂ ਵੱਲੋਂ ਵਕ-ਵਕ ਲਾ ਇਨਫੋਰਸਮੈਂਟ ਏਜੰਸੀਆਂ ਦਾ ਖੁਦ ਨੂੰ ਨੁਮਾਇੰਦਾ ਦੱਸ ਕੇ ਉਹਨੂੰ ਵੀਡੀਓ ਕਾਲਸ WhatsApp ਵੀਡੀਓ ਕਾਲਸ WhatsApp ਕਾਲਸ ਸੇ ਸਦਾਰਨਪਾਲਾ ਕਰਕੇ ਡਰਾ ਕੇ ਵਕ-ਵਕ ਕਿਸਾਨਾਂ ਚ ਸ਼ਮੂਲੀਅਤ ਹੋਣ ਸੰਬੰਧੀ ਡਰਾ ਕੇ ਉਸ ਪਾਸੋਂ ਕਰੀਬ 24 ਲੱਖ ਰੁਪਏ ਜਿਹੜੇ ਉਹ ਹਾਸਲ ਕਰ ਲਿਆ ਤੇ ਜਿਹਦੇ ਮੱਦੇਨਜ਼ਰ ਅਸੀਂ ਥਾਣਾ ਸਾਈਬਰ ਕ੍ਰਾਈਮ ਬਠਿੰਡਾ ਵਿਖੇ ਚੀਟਿੰਗ ਅਤੇ 43 ਦੀਆਂ ਵੱਖ-ਵੱਖ ਧਾਰਾਵਾਂ ਹੇਠ ਜਿਹੜਾ ਹੈਗਾ ਮਕਦਮਾ ਨੰਬਰ 29 ਮਿਤੀ 27/12/25 ਦਰਜ ਰਜਿਸਟਰ ਕੀਤਾ ਜਿਸ ਦੀ ਤਤਕਸ਼ ਥਾਣਾ ਸਾਈਬਰ ਕ੍ਰਾਈਮ ਦੀ ਟੀਮ ਵੱਲੋਂ ਟੈਕਨੀਕਲ ਗਰਾਉਂਡਸ ਦੇ ਵਿਹਾਰੇ ਕੀਤੀ ਜਾ ਰਹੀ ਹੈ ਜੋ ਜਲਦੀ ਹੀ ਅਸੀਂ ਜਿਹੜਾ ਹੈਗਾ ਦੋਸ਼ੀਆਂ ਨੂੰ ਟਰੇਸ ਕਰਕੇ ਉਹਨਾਂ ਨੂੰ ਅਰੈਸਟ ਕਰਾਂਗੇ ਮਾਣਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਜੀ ਦੀ ਯੋਗ ਅਗਵਾਈ ਹੇਠ ਥਾਣਾ ਸਾਈਬਰ ਕ੍ਰਾਈਮ ਬਠਿੰਡਾ ਦੀ ਟੀਮ ਹੈ ਜਿਹੜੀ ਉਹ ਸਾਈਬਰ क्राइम ਨਾਲ ਨਜਿੱਠਣ ਲਈ ਵਚਨਬੱਧ ਹੈ ਇਸ ਤੋਂ ਇਲਾਵਾ ਤੁਹਾਨੂੰ ਡਿਜੀਟਲ ਅਸਬਾਰੇ ਥੋੜੀ ਸੰਖੇਪ ਜਾਣਕਾਰੀ ਦੇਣਾ ਚਾਹਾਂਗੇ ਕਿ ਕੋਈ ਵੀ ਵਿਅਕਤੀ ਨਾਮ ਨੂੰ ਵਿਅਕਤੀ ਜੇਕਰ ਤੁਹਾਨੂੰ ਕੋਈ ਵਟਸਐਪ ਤੇ ਜਾਂ ਟੈਕਸਟ ਮੈਸੇਜ ਜਾਂ ਫੋਨ ਕਾਲ ਕਰਕੇ ਖੁਦ ਨੂੰ ਲਾ ਇਨਫੋਰਸਮੈਂਟ ਏਜੰਸੀ ਦਾ ਕੋਈ ਮੈਂਬਰ ਦੱਸ ਕੇ ਤੁਹਾਡੀ ਕੋਈ ਨਿੱਜੀ ਜਾਂ ਕੋਈ ਵਿੱਤੀ ਜਾਣਕਾਰੀ ਹਾਸਲ ਕਰਨਾ ਚਾਹੁੰਦਾ ਹੈ ਤਾਂ ਉਹਨੂੰ ਅਜਿਹੀ ਜਾਣਕਾਰੀ ਨਹੀਂ ਦੇਣੀ ਜੇਕਰ ਕਿਸੇ ਲਾ ਇਨਫੋਰਸਮੈਂਟ ਏਜੰਸੀ ਨੂੰ ਤੁਹਾਡੀ ਕੋਈ ਜ਼ਰੂਰਤ ਹੈ ਤਾਂ ਉਹ ਤੁਹਾਨੂੰ ਆਪਣੇ ਦਫ਼ਤਰ ਜਾਂ ਸਬੰਧਤ ਥਾਣਾ ਬੁਲਾ ਕੇ ਆਪਸਾਂ ਜਿਹੜੀ ਹੈਗੀ ਆ ਪੁੱਛਗਿੱਛ ਕਰੇਗੀ ਆਨਲਾਈਨ ਜਾਂ ਡਿਜੀਟਲੀ ਅਰੈਸਟ ਹੋਣ ਦੀ ਕੋਈ ਵੀ ਜਿਹੜਾ ਪ੍ਰਬਧਾਨ ਉਹ ਭਾਰਤੀ ਸੰਵਿਧਾਨ ਵਿੱਚ ਮੌਜੂਦ ਨਹੀਂ ਹੈ ਜੈ